ਅੱਛਾ, ਅੱਜ ਆਪਾਂ ਗੱਲ ਕਰਦੇ ਹਾਂ ਕੈਨੇਡਾ ਬਾਰੇ ਵੀ ਕੈਨੇਡਾ ਦੇ ਕੀ ਹਾਲਾਤ ਨੇ। ਇੱਥੇ ਲੋਕਾਂ ਨੂੰ ਬਹੁਤ ਮਤਲਬ ਮਿਸਗਾਈਡ ਕਰਿਆ ਜਾਂਦਾ ਵੀ ਕੈਨੇਡਾ 'ਚ ਬਹੁਤ ਮਾੜਾ ਹਾਲ ਆ, ਸਟੂਡੈਂਟਾਂ ਦਾ ਬੁਰਾ ਹਾਲ ਆ, ਹਨਾ, ਇਸ ਤਰ੍ਹਾਂ ਦੇ ਕਰਕੇ। ਉਹ ਕੁਝ ਕੁ ਪਰਸੈਂਟ ਲੋਕ ਨੇ ਜਿਨ੍ਹਾਂ ਦਾ ਬੁਰਾ ਹਾਲ ਆ, ਜਿਹੜੇ ਬੰਦੇ ਪ੍ਰੋਪਰ ਕੰਮਕਾਰ ਨਹੀਂ ਕਰਦੇ, ਕੈਨੇਡਾ ਦੇ ਰੂਲਸ ਜਿਹੜੇ ਰੈਗੂਲੇਸ਼ਨ ਨੇ ਇੱਥੋਂ ਦੇ, ਜੋ ਇਹਨਾਂ ਦੇ ਲੋਕਾਂ ਦੇ ਇੱਥੋਂ ਦੇ ਮਤਲਬ ਰੂਲ ਬਣਾਏ ਹੋਏ ਨੇ, ਉਹਨਾਂ ਨੂੰ ਫਾਲੋ ਨਹੀਂ ਕਰਦੇ, ਉਹਨਾਂ ਦਾ ਜ਼ਰੂਰ ਬੁਰਾ ਹਾਲ ਹੈ। ਪਹਿਲੀ ਗੱਲ ਤਾਂ ਜੇ ਕੋਈ ਸਟੂਡੈਂਟ ਜਾਂ ਕੋਈ ਵਿਜ਼ਿਟਰ ਇੱਥੇ ਆਉਂਦਾ ਨਾ ਕੈਨੇਡਾ 'ਚ, ਸਭ ਤੋਂ ਪਹਿਲਾਂ ਤਾਂ ਸਾਰੇ ਧਰਮਾਂ ਦਾ ਆਦਰ ਕਰੋ। ਚਾਹੇ ਸਟੂਡੈਂਟ ਆਉਂਦਾ, ਚਾਹੇ ਕੋਈ ਵਿਜ਼ਿਟਰ ਆਉਂਦਾ, ਚਾਹੇ ਉਹਨਾਂ ਦੇ ਮਾਂ ਪਿਓ ਆਉਂਦੇ ਆ, ਸਾਰੇ ਧਰਮਾਂ ਦੇ ਇੱਥੇ ਜੋ ਵੀ ਧਰਮ ਨੇ ਉਹਨਾਂ ਦਾ ਉਹਨਾਂ ਦਾ ਆਦਰ ਕਰੋ, ਸਤਿਕਾਰ ਕਰੋ। ਨੰਬਰ ਦੋ ਤੇ ਇੱਥੋਂ ਦੇ ਰੂਲ ਫਾਲੋ ਕਰੋ। ਰੂਲ ਮਤਲਬ ਟ੍ਰੈਫਿਕ ਰੂਲ ਫਾਲੋ ਕਰੋ। ਜਦੋਂ ਸਟਾਪ ਸਾਈਨ ਆਉਂਦਾ ਸਟਾਪ ਕਰੋ, ਰੈੱਡ ਲਾਈਟ ਹੈ ਰੈੱਡ ਲਾਈਟ ਤੇ ਖੜੋ, ਕਿਸੇ ਨੂੰ ਓਵਰਟੇਕ ਨਾ ਕਰੋ। ਕਿਸੇ ਦੇ ਮਤਲਬ ਕੋਈ ਤੁਰਿਆ ਜਾ ਰਿਹਾ ਹੈ ਸੜਕ ਉੱਤੋਂ ਦੀ ਤਾਂ ਤੁਹਾਨੂੰ ਰੁਕਣਾ ਪੈਂਦਾ, ਉੱਥੇ ਰੁਕੋ, ਕਿਉਂਕਿ ਜੇ ਤੁਸੀਂ ਇੱਥੇ ਬਹੁਤ ਵੱਡਾ ਜੁਰਮ ਆ ਜੇ ਤੁਸੀਂ ਤੁਰੇ ਜਾਂਦੇ ਬੰਦੇ ਦੇ ਮੂਹਰ ਦੀ ਗੱਡੀ ਕੱਢ ਦਿੰਦੇ ਹੋ। ਇੱਥੇ ਤੁਰਨ ਵਾਲੇ ਨੂੰ ਪਹਿਲ ਦਿੱਤੀ ਜਾਂਦੀ ਹੈ। ਤੁਸੀਂ ਸਕੂਲ ਬੱਸ ਖੜ੍ਹੀ ਹੈ, ਸਕੂਲ ਬੱਸ ਦੀਆਂ ਲਾਈਟਾਂ ਫਲੈਸ਼ ਕਰ ਰਹੀਆਂ, ਤੁਸੀਂ ਉਹਦੇ ਕੋਲ ਦੀ ਲੰਘ ਜਾਂਦੇ ਹੋ, ਤੁਹਾਨੂੰ ਬਹੁਤ ਭੈੜੀ ਟਿਕਟ ਮਿਲੂ ਅਤੇ ਤੁਹਾਡਾ ਰੈਕਡ ਸਾਰਾ ਖਰਾਬ ਹੋ ਜਾਊਗਾ। ਉਸ ਨੂੰ ਫਾਲੋ ਕਰੋ। ਮਤਲਬ ਜੋ ਵੀ ਇੱਥੋਂ ਦੇ ਬੈਂਕਿੰਗ ਦੇ ਰੂਲ ਨੇ, ਮਤਲਬ ਤੁਸੀਂ ਕਿਸੇ ਬੈਂਕ ਤੋਂ ਲੋਨ ਲੈ ਲਿਆ, ਕਿਸੇ ਕ੍ਰੈਡਿਟ ਕਾਰਡ ਦਾ ਤੁਹਾਡੇ ਵੀਜ਼ੇ ਦਾ ਬਿੱਲ ਪੈਂਡਿੰਗ ਪਿਆ ਕਿਸੇ ਦਾ, ਉਹ ਉਸ ਨੂੰ ਟਾਈਮ ਸਿਰ ਪੇ ਕਰੋ, ਕਿਉਂਕਿ ਉਹ ਵੀ ਤੁਹਾਡੇ ਰਿਕਾਰਡ 'ਤੇ ਚੜ੍ਹ ਜਾਂਦਾ। ਜੇ ਤੁਸੀਂ ਮੋਬਾਇਲ ਲੈ ਲਿਆ ਲੋਨ 'ਤੇ ਜਾਂ ਕੁਛ ਵੀ ਕੀਤਾ, ਮੋਬਾਇਲ ਦੀ ਟਾਈਮ ਸਿਰ ਬਿੱਲ ਭਰੋ ਮੋਬਾਇਲ ਦਾ, ਬਿਜਲੀ ਦਾ ਬਿੱਲ ਟਾਈਮ ਨਾਲ ਭਰੋ, ਹੈ ਨਾ। ਇਹ ਚੀਜ਼ਾਂ ਤੁਹਾਡੇ ਕ੍ਰੈਡਿਟ 'ਤੇ ਚੜ੍ਹ ਜਾਂਦੀਆਂ ਨੇ। ਫਿਰ ਕੱਲ੍ਹ ਨੂੰ ਤੁਸੀਂ ਪੱਕੇ ਹੋਵੋਗੇ, ਤੁਸੀਂ ਘਰ ਲੈਣਾ, ਤੁਸੀਂ ਕਾਰ ਲੈ ਲੈਂਦੇ ਹੋ, ਠੀਕ ਹੈ। ਹੁਣ ਮੰਨ ਲਓ ਕਿਸੇ ਨੇ ਕਾਰ ਲੈ ਲਈ, ਮੇਰਾ ਇੱਕ ਦੋਸਤ ਹੈ, ਉਹਦਾ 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 ਮਤਲਬ ਉਹਦੀ ਸਿਸਟਰ ਆਈ ਇੱਥੇ ਅਤੇ ਉਹਨੇ ਮੈਨੂੰ ਫੋਨ ਕਰ ਦਿਆ, ਕਹਿੰਦੀ ਵੀਰੇ ਮੈਂ ਮਤਲਬ ਕਾਰ ਲੈਣੀ ਹੈ। ਮੈਂ ਕਿਹਾ ਵੀ ਤੂੰ ਕਾਰ ਲੈਣੀ ਹੈ, ਤੇਰੇ ਵਾਸਤੇ ਇੱਕ ਆਪਾਂ ਪੁਰਾਣੀ ਜਿਹੀ ਕਾਰ ਲੈ ਲੈਂਦੇ ਹਾਂ ਕੋਈ, ਸੱਤ ਕੁ ਹਜ਼ਾਰ ਦੀ ਕਾਰ ਸੀਗੀ ਉਹ, ਉਹ ਮਿਲਦੀ ਸੀ ਸੱਤ ਹਜ਼ਾਰ ਡਾਲਰ ਦੀ ਸਾਨੂੰ ਕਾਰ ਮਿਲਦੀ ਸੀ। ਅਤੇ ਉਹਨੂੰ ਮੈਂ ਉਹ ਉਹਦੇ ਨਾਲ ਡੀਲ ਕਰਵਾਉਣ ਲੱਗਿਆ ਅਤੇ ਉਹ ਕਹਿੰਦੀ ਵੀ ਇਹਦਾ ਪੁਰਾਣਾ ਮਾਡਲ ਹੈ, ਇਹ ਤਾਂ ਵਧੀਆ ਨਹੀਂ ਹੈਗੀ, ਇਹ ਫੈਂਸੀ ਨਹੀਂ ਹੈਗੀ। ਅੱਛਾ, ਉਸ ਕੁੜੀ ਨੇ ਪੈਂਹਠ ਹਜ਼ਾਰ ਡਾਲਰ ਦੀ ਲੋਨ 'ਤੇ ਕਾਰ ਲੈ ਲਈ। ਹੁਣ ਉਸ ਦੀ ਕਿਸ਼ਤ ਬਾਰਾਂ ਸੌ ਡਾਲਰ ਮੰਥ ਦੀ ਹੈ, ਭਰ ਰਹੀ ਹੈ। ਅਤੇ ਹੁਣ ਉਹ ਫੋਨ ਕਰਦੀ ਹੈ, ਵੀਰੇ ਮੇਰੇ ਕੋਲ ਪੈਸੇ ਹੈ ਨਹੀਂ, ਮੈਨੂੰ ਪੈਸੇ ਦਵਾ ਦਿਓ, ਮੈਨੂੰ ਲੋਨ ਦਵਾ ਦਿਓ, ਹੈ ਨਾ। ਹੁਣ ਇਕੱਲੀ ਕਾਰ ਦਾ ਕੀ ਕਰੂਗੀ ਉਹ? ਬਾਰਾਂ ਸੌ ਡਾਲਰ ਉਹਦੀ ਕਿਸ਼ਤ ਆ ਮੰਥਲੀ। ਜੇ ਉਹ ਸੱਤ ਹਜ਼ਾਰ ਦੀ ਕਾਰ ਲੈ ਲੈਂਦੀ ਉਸ ਟਾਈਮ, ਤਾਂ ਉਹਦੀ ਕਿਸ਼ਤ ਵੀ ਉਹਦੀ ਮਸੀਂ ਦੋ ਸੌ ਡਾਲਰ ਤਿੰਨ ਸੌ ਡਾਲਰ ਮਹੀਨੇ ਦੀ ਬਣਨੀ ਸੀ, ਠੀਕ ਹੈ। ਅਤੇ ਸਾਰੀ ਮਤਲਬ ਆਪਦੀ ਸਟੱਡੀ ਲਾਈਫ ਵਧੀਆ ਕੱਢਣੀ ਸੀ, ਫਿਕਰ ਨਹੀਂ ਰਹਿਣਾ ਸੀ ਕੋਈ ਉਹਨੂੰ। ਨਾਲੇ ਉਹ ਕਾਰ ਪੰਜ ਸੱਤ ਸਾਲ ਕਿਧਰੇ ਨਹੀਂ ਜਾਣੀ ਸੀ। ਹੁਣ ਉਹਨੇ ਪੈਂਹਠ ਹਜ਼ਾਰ ਦੀ ਕਾਰ ਲੈ ਲਈ, ਬੈਂਕ ਨੇ ਉਹਦਾ ਹੁਣ ਖਹਿੜਾ ਨਹੀਂ ਛੱਡਣਾ, ਕਿਉਂਕਿ ਇੱਥੇ ਲੋਨ ਕੀ ਆ ਨਾ, ਲੋਨ ਦਾ ਪ੍ਰੋਸੈਸ ਹੈ ਵੀ ਤੁਸੀਂ ਆਪਦਾ ਡਰਾਈਵਿੰਗ ਲਾਇਸੈਂਸ ਲੈ ਜਾਓ ਕਾਰ ਡੀਲਰ ਕੋਲੇ, ਤੁਹਾਨੂੰ ਉਹ ਦਸਾਂ ਪੰਦਰਾਂ ਮਿੰਟਾਂ, ਘੰਟੇ 'ਚ, ਦੋ ਘੰਟੇ ਤੁਹਾਨੂੰ ਕਾਰ ਦੇ ਦੇਣਗੇ, ਤੁਹਾਨੂੰ ਕੋਈ ਬਾਹਲਾ ਪੁੱਛਦੇ ਨਹੀਂ ਹੈਗੇ। ਪੰਗਾ ਬਾਅਦ 'ਚ ਪੈਂਦਾ ਜਦੋਂ ਤੁਸੀਂ ਲੋਨ ਭਰਨਾ ਹੁੰਦਾ। ਲੋਨ ਦੇਣ ਲੱਗੇ ਇੱਥੇ ਕਾਰ ਦਾ ਲੋਨ ਲੈਣਾ ਤੁਸੀਂ ਜਾਂ ਕੋਈ ਫੈਂਸੀ ਚੀਜ਼ ਲੈਣੀ ਆ, ਉਹਦਾ ਕੋਈ ਲੋਨ ਲੈਣ 'ਤੇ ਬੜਾ ਟਾਈਮ ਨਹੀਂ ਲੱਗਦਾ, ਜਦੋਂ ਮਰਜ਼ੀ ਲੈ ਲਓ। ਭਲਾ ਤੁਸੀਂ ਅੱਜ ਆਏ ਹੋ, ਕੱਲ੍ਹ ਨੂੰ ਕਾਰ ਲੈ ਲਓ, ਮਿਲ ਜੂਗੀ ਤੁਹਾਨੂੰ। ਸੋ ਇਹਨਾਂ ਟਰੈਪ, ਇਹ ਟਰੈਪ ਨਹੀਂ, ਇਹਨਾਂ ਤੋਂ ਬਚੋ। ਕਾਰ ਸਸਤੀ ਤੋਂ ਸਸਤੀ ਲਓ, ਠੀਕ ਹੈ। ਜੇ ਨਹੀਂ ਸਸਤੀ ਲੈਣੀ, ਜੇ ਕਾਰ ਨਹੀਂ ਲੈ ਹੁੰਦੀ, ਨਹੀਂ ਲੈਣੀ ਤਾਂ ਬਾਹਲੀ ਵਧੀਆ ਗੱਲ ਆ, ਤੁਸੀਂ ਬੱਸ ਨੂੰ ਯੂਜ਼ ਕਰੋ, ਠੀਕ ਹੈ। ਚਲੋ ਜੇ ਕਾਰ ਲੈਣੀ ਵੀ ਹੈ ਨਾ, ਤਾਂ ਉਹਨੂੰ ਪੁਰਾਣੀ ਕਾਰ ਲਓ, ਸਸਤੀ ਲਓ ਅਤੇ ਜਿਹੜੀ ਕਿ ਤੁਹਾਡਾ ਡੰਗ ਸਾਰ ਸਕੇ। ਜੇ ਤੁਸੀਂ ਮਤਲਬ ਪੰਜ ਸੱਤ ਪੰਜ ਸੱਤ ਸਾਲ ਡਾਊਨ ਮਾਡਲ ਲੈ ਲੈਂਦੇ ਹੋ, ਮੰਨ ਲਓ ਹੁਣ ਦੋ ਹਜ਼ਾਰ ਚੌਵੀ ਚੱਲਦਾ, ਤੁਸੀਂ ਦੋ ਹਜ਼ਾਰ ਸਤਾਰਾਂ, ਅਠਾਰਾਂ, ਪੰਦਰਾਂ ਕਾਰ ਲੈ ਲੈਂਦੇ ਹੋ ਤਾਂ ਕੁਛ ਨਹੀਂ ਹੁੰਦਾ। ਟੋਇਟਾ ਦੀ, ਹੋਂਡਾ ਦੀ, ਠੀਕ ਹੈ, ਮਿਤਸੂਬਿਸ਼ੀ ਦੀ ਜਾਂ ਕਿਸੇ ਵੀ ਕੰਪਨੀ ਦੀ ਕਾਰ ਲੈ ਲਓ, ਨਿਸ਼ਾਨ ਦੀ, ਕਿਸੇ ਦੀ ਲੈ ਲਓ, ਇਹ ਪੰਜ ਸੱਤ ਸਾਲ ਕਿਧਰੇ ਨਹੀਂ ਜਾਂਦੀਆਂ, ਬਹੁਤ ਵਧੀਆ ਕਾਰਾਂ ਹੁੰਦੀਆਂ ਸੀ। ਅਤੇ ਇਸ ਲਈ ਉਹਨੂੰ ਮੇਨਟੇਨ ਰੱਖੋ ਅਤੇ ਆਪਦਾ ਕੰਮ ਚਲਾਓ। ਕੇਰਾਂ ਇਹ ਇਹ ਤੁਹਾਡਾ ਮਕਸਦ ਇਹ ਹੋਣਾ ਚਾਹੀਦਾ। ਨੰਬਰ ਉਦੋਂ ਉਸ ਤੋਂ ਬਾਅਦ ਤੁਸੀਂ ਇੱਥੇ ਸਟੱਡੀ ਕਰਨ ਆਏ, ਉਹਨੂੰ ਸਟੱਡੀ ਨੂੰ ਕੰਪਲੀਟ ਕਰੋ। ਗੌਰਮੈਂਟ ਨੂੰ ਦਿਖਾਓ ਵੀ ਅਸੀਂ ਸਟੱਡੀ ਕਰਨ ਆਏ ਸੀ ਅਤੇ ਸਟੱਡੀ ਕਰ ਰਹੇ ਹਾਂ ਅਤੇ ਸਟੱਡੀ ਅਸੀਂ ਕਰ ਲਈ, ਠੀਕ ਹੈ। ਅਤੇ ਉਸ ਤੋਂ ਬਾਅਦ ਅਗਲਾ ਸਟੈਪ ਆਉਂਦਾ, ਤੁਹਾਨੂੰ ਜਿੰਨਾ ਟਾਈਮ ਮਿਲਦਾ ਕੰਮ ਕਰਨ ਦਾ, ਉਨਾ ਟਾਈਮ ਕੰਮ ਕਰੋ, ਠੀਕ ਹੈ। ਮਾਂ ਪਿਓ ਨੂੰ ਕੀ ਚਾਹੀਦਾ? ਰੈਡੀ ਰਹਿਣਾ ਚਾਹੀਦਾ ਵੀ ਤੁਹਾਨੂੰ ਉਹਨਾਂ ਨੂੰ ਹੁਣ ਤੁਹਾਡੇ ਬੱਚਿਆਂ ਦੀ ਫੀਸ ਤੁਹਾਨੂੰ ਭਰਨੀ ਪੈ ਸਕਦੀ ਹੈ, ਕਿਉਂਕਿ ਕੰਮਕਾਰ ਇੱਥੇ ਘੱਟ ਮਿਲਦਾ, ਕਿਉਂਕਿ ਬੱਚੇ ਬਾਹਲੇ ਆ ਗਏ, ਠੀਕ ਹੈ, ਅਤੇ ਉਹਨਾਂ ਨੂੰ ਮਤਲਬ ਕੰਮ ਨਹੀਂ ਮਿਲ ਰਿਹਾ ਪ੍ਰੋਪਰ, ਤਾਂ ਉਹਨਾਂ ਦੀ ਹੈਲਪ ਕਰੋ, ਕਿਉਂਕਿ ਉਹਨਾਂ ਨੂੰ ਹੈਲਪ ਚਾਹੀਦੀ ਹੋਊਗੀ। ਥੋੜ੍ਹੀ ਬਹੁਤਾ ਤੁਹਾਨੂੰ ਹੈਲਪ ਕਰਨੀ ਪਊਗੀ, ਤੁਹਾਨੂੰ ਰੈਡੀ ਰਹਿਣਾ ਪਊਗਾ। ਅਤੇ ਟਾਈਮ ਨਾਲ ਆਪਦੇ ਬਿੱਲ ਬੱਤੀਆਂ ਭਰਦੇ ਰਹੋ, ਕ੍ਰੈਡਿਟ ਨੂੰ ਬਿਲਡ ਕਰਕੇ ਰੱਖੋ। ਤੁਸੀਂ ਦੇਖੋਗੇ ਤੁਸੀਂ ਇੱਕ ਵਧੀਆ ਕੈਨੇਡੀਅਨ ਸਿਟੀਜ਼ਨ ਬਣ ਜਾਓਗੇ। ਮਤਲਬ ਇੱਕ ਤਰ੍ਹਾਂ ਤੁਹਾਨੂੰ ਪੀ ਆਰ ਮਿਲਣ 'ਚ ਵੀ ਪ੍ਰੋਬਲਮ ਨਹੀਂ ਆਉਣੀ। ਤਾਂ ਤੁਸੀਂ ਕੱਲ੍ਹ ਨੂੰ ਘਰ ਲੈਣਾ, ਤੁਹਾਡਾ ਲੋਨ ਵੀ ਰਾਈਟ ਵੇ ਮਿਲ ਜਾਣਾ, ਕਿਉਂਕਿ ਤੁਹਾਡਾ ਕ੍ਰੈਡਿਟ ਚੰਗਾ ਹੋਣਾ ਲੋਨ ਲੈਣ ਵਾਸਤੇ, ਹੈ ਨਾ। ਇਹਨਾਂ ਗੱਲਾਂ ਦੇ ਵਿੱਚ ਤੁਸੀਂ ਜੇ ਇਹਨਾਂ ਚੀਜ਼ਾਂ ਨੂੰ ਫਾਲੋ ਕਰਦੇ ਹੋ ਨਾ, ਅਤੇ ਤੁਸੀਂ ਕਦੇ ਵੀ ਮਤਲਬ ਇੱਥੇ ਉਲਝੋਗੇ ਨਹੀਂ, ਕਦੇ ਵੀ ਤੁਸੀਂ ਫੇਲ ਨਹੀਂ ਹੋਵੋਗੇ ਕੈਨੇਡਾ 'ਚ। ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਜਿਹੜੀ ਕਿ ਸਾਰੇ ਧਰਮਾਂ ਨੂੰ, ਸਾਰੇ ਤਰ੍ਹਾਂ ਦੇ ਲੋਕਾਂ ਨੂੰ welcome ਕਰਦਾ, ਠੀਕ ਹੈ। ਇੱਥੇ ਇੰਨੇ ਚਾਂਸ ਨੇ ਤਰੱਕੀ ਕਰਨ ਦੇ, ਇੰਨੇ ਕੁ ਚਾਂਸ ਨੇ ਤਰੱਕੀ ਕਰਨ ਦੇ, ਜੇ ਤੁਸੀਂ ਇਹਨਾਂ ਦੇ ਰੂਲ ਫਾਲੋ ਕਰਦੇ ਹੋ ਤਾਂ। ਜੇ ਤੁਸੀਂ ਸੋਚਦੇ ਹੋ ਵੀ ਮੈਂ ਉੱਥੇ ਆਪਦੀ ਮਤਲਬ ਬੈਕ ਹੋਮ ਕੰਟਰੀ ਦੇ ਵਿੱਚ ਇਹ ਕਰਦਾ ਸੀ, ਇੱਥੇ ਵੀ ਮੈਂ ਇਹ ਕਰੂੰਗਾ, ਫਿਰ ਤੁਸੀਂ ਇੱਥੇ ਫੇਲ ਹੋ, ਫਿਰ ਤੁਸੀਂ ਇੱਥੇ ਤੁਹਾਡਾ ਕੋਈ ਮੁੱਲ ਨਹੀਂ, ਤੁਸੀਂ ਵਾਪਸ ਚੱਲ ਜਾਓ, ਵਧੀਆ ਰਹੋਗੇ। ਜੇ ਤੁਸੀਂ ਇੱਥੋਂ ਦੇ ਮੁਤਾਬਕ ਚੱਲਦੇ ਹੋ, ਠੀਕ ਹੈ, ਅਤੇ ਰੂਲ ਰੈਗੂਲੇਸ਼ਨ ਫਾਲੋ ਕਰਦੇ ਹੋ, ਇੱਥੋਂ ਦੇ ਕਾਨੂੰਨ ਨੂੰ ਫਾਲੋ ਕਰਦੇ ਹੋ, ਇੱਥੋਂ ਦੇ ਲੋਕਾਂ ਨੂੰ ਸੁਣਦੇ ਹੋ, ਜਿੱਥੇ ਤੁਸੀਂ ਰਹਿ ਰਹੇ ਹੋ ਆਪਦੇ ਮਕਾਨ ਮਾਲਕ ਨਾਲ, ਮੰਨ ਲਓ ਕਿਸੇ ਦੇ ਘਰੇ ਤੁਸੀਂ ਰੈਂਟ 'ਤੇ ਰਹਿ ਰਹੇ ਹੋ, ਉਹਦੀ ਇੱਜ਼ਤ ਕਰੋ, ਉਹਦੇ ਨਾਲ ਹੱਥ 'ਚ ਕੰਮ ਵਟਾਓ, ਠੀਕ ਹੈ, ਉਹਦੀ ਹੈਲਪ ਕਰੋ, ਉਹ ਤੋਂ ਸਿੱਖੋ ਵੀ ਉਹ ਕਿਵੇਂ ਬੰਦੇ ਨੇ ਤਰੱਕੀ ਕੀਤੀ। ਮਤਲਬ ਤੁਸੀਂ ਇੱਥੇ ਸਿੱਖਣ ਆਏ ਹੋ, ਤੁਸੀਂ ਇੱਥੇ ਗਰੋ ਕਰਨ ਆਏ ਹੋ, ਕਾਮਯਾਬ ਹੋਣ ਆਏ ਹੋ, ਤਾਂ ਉਹੋ ਜਿਹੇ ਕੰਮ ਕਰੋ। ਤੁਸੀਂ ਇਹਨਾਂ ਨੂੰ ਸ਼ੋਅ ਨਾ ਕਰੋ ਇੱਥੋਂ ਦੇ ਲੋਕਾਂ ਨੂੰ ਵੀ ਮੇਰੇ ਕੋਲ ਗੱਡੀ ਹੈ, ਮੇਰੇ ਕੋਲ ਵੱਡਾ ਮਹਿੰਗਾ ਮੋਬਾਇਲ ਹੈ, ਮੇਰੇ ਕੋਲੇ ਮੈਂ ਵਧੀਆ ਖਾਂਦਾ। ਉਹ ਕੁਛ ਨਹੀਂ ਫਾਇਦਾ ਇੱਥੇ ਕਰਨ ਦਾ। ਉਹਨਾਂ ਨੂੰ ਤੁਹਾਨੂੰ ਕੁਛ ਨਹੀਂ ਹੋਣ ਲੱਗਿਆ, ਉਹ ਕਿਸੇ ਨੂੰ ਤੁਸੀਂ ਦਿਖਾ ਕੇ ਕੁਛ ਨਹੀਂ ਕਰ ਸਕਦੇ। ਇਸ ਲਈ ਉਹਨਾਂ ਲੋਕਾਂ ਤੋਂ ਸਿੱਖੋ ਜਿਹੜੇ ਪੁਰਾਣੇ ਲੋਕ ਇੱਥੇ ਆਏ ਸੀ, ਉਹਨਾਂ ਨੇ ਮਿਹਨਤਾਂ ਕੀਤੀਆਂ ਤਾਂ ਹੀ ਆਪਾਂ ਇੱਥੇ ਆਏ ਹਾਂ ਨਾ। ਮੈਂ ਵੀ ਮੇਥੋਂ ਪਹਿਲਾਂ ਜਿਹੜੇ ਪੁਰਾਣੇ ਆਏ ਹੋਣਗੇ, ਉਹਨਾਂ ਨੇ ਮਿਹਨਤ ਕੀਤੀ ਹੋਣੀ ਹੈ, ਗੌਰਮੈਂਟ ਨੂੰ ਸ਼ੋਅ ਕੀਤਾ ਵੀ ਇਹ ਬੰਦੇ ਕੰਮ ਦੇ ਨੇ, ਇਹ ਬੰਦੇ ਵਧੀਆ ਕੈਨੇਡਾ ਨੂੰ ਬਿਲਡ ਕਰਨ 'ਚ ਆਪਣੇ ਲੋਕਾਂ ਦਾ ਕਿੰਨਾ ਯੋਗਦਾਨ ਆ। ਦੇਖੋ ਹੈ ਨਾ, ਆਪਾਂ ਟੈਕਸ ਭਰਦੇ ਹਾਂ, ਆਪਾਂ ਮਿਹਨਤ ਕਰਦੇ ਹਾਂ, ਵੱਡੇ ਵੱਡੇ ਘਰ, ਵੱਡੇ ਵੱਡੇ ਬਿਜ਼ਨਸ ਲਈ ਬੈਠੇ ਹਾਂ, ਠੀਕ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਫਾਲੋ ਕਰੋ ਵੀ ਇਹਨਾਂ ਨੇ ਕਿਵੇਂ, ਇਹਨਾਂ ਨੂੰ ਇਹ ਨਾ ਸਮਝੋ ਵੀ ਇਹ ਤਾਂ ਅਨਪੜ੍ਹ ਨੇ, ਇਹ ਇਹਨਾਂ ਨੂੰ ਕੀ ਪਤਾ, ਸਾਨੂੰ ਵੱਧ ਪਤਾ। ਇਹਨਾਂ ਨਾਲ ਜਿੰਨਾ ਤੁਸੀਂ ਲਿੰਕ ਬਣਾ ਕੇ ਰੱਖੋਗੇ, ਇਹਨੂੰ ਗੈਪ ਨੂੰ ਭਰੋ ਜਿਹੜਾ ਕਿ ਇੱਕ ਸਟੂਡੈਂਟਾਂ ਦੇ ਵਿੱਚ ਅਤੇ ਆਮ ਇੱਥੋਂ ਦੇ ਕੈਨੇਡੀਅਨ ਲੋਕਾਂ 'ਚ ਬਣਿਆ ਹੋਇਆ ਨਾ, ਇਹ ਗੈਪ ਨੂੰ ਭਰੋ। ਜੇ ਤੁਸੀਂ ਇਹ ਗੈਪ ਭਰਤਾ, ਮਤਲਬ ਗੈਪ ਭਰਨ ਦਾ ਮਤਲਬ ਇਹਨਾਂ ਦੇ ਨੇੜੇ ਹੋਵੋ ਇੱਕ ਦੂਜੇ ਦੇ। ਸਿਟੀਜ਼ਨ ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਪਿਆਰ ਕਰਨ ਲੋਕਾਂ ਨੂੰ, ਜਿਹੜੇ ਬੱਚੇ ਆਉਂਦੇ ਨੇ ਇਹਨਾਂ ਨੂੰ ਮਤਲਬ ਹੈਲਪ ਕਰਨ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋੜ ਆ, ਕਿਉਂਕਿ ਇਹ ਇਹਨਾਂ ਨੂੰ ਪਤਾ ਨਹੀਂ ਹੈ ਵੀ ਕੈਨੇਡਾ ਦੇ ਵਿੱਚ ਕੀ ਕੰਮ, ਕਿਵੇਂ ਕੰਮ ਚੱਲਦਾ, ਠੀਕ ਹੈ। ਉਹਨਾਂ ਨੂੰ ਦੱਸੋ ਵੀ ਇਸ ਤਰ੍ਹਾਂ ਇਹ ਇਸ ਤਰ੍ਹਾਂ ਵਰਕ ਕਰਦਾ ਕੈਨੇਡਾ ਦੇ ਵਿੱਚ। ਅਤੇ ਸਟੂਡੈਂਟ ਨੂੰ ਇਹ ਚਾਹੀਦਾ ਵੀ ਉਹਨਾਂ ਨੂੰ ਰਿਸਪੈਕਟ ਦਿਓ, ਉਹਨਾਂ ਦੀ ਗੱਲ ਵੀ ਸੁਣੋ। ਕੰਮ ਕੀ ਕਰਨਾ ਇੱਥੇ ਹੈਲਥ ਸੈਕਟਰ 'ਚ, ਜੇ ਤੁਸੀਂ ਮੰਨ ਲਓ ਸਟੂਡੈਂਟ ਕੋਈ ਆ ਰਿਹਾ ਕੈਨੇਡਾ, ਤਾਂ ਉਹਨੂੰ ਕੀ ਉਹ ਕੀ ਕਰੇ ਨਾ, ਇੱਥੇ ਹੈਲਥ ਸੈਕਟਰ ਦੇ ਵਿੱਚ, ਮਤਲਬ ਸਿਹਤ ਵਿਭਾਗ ਦੇ ਵਿੱਚ ਕੋਈ ਜੋਬ ਹੋਵੇ, ਜਿਵੇਂ ਨਰਸਿੰਗ ਦੀ ਹੋਵੇ, ਡਾਕਟਰ, ਟੈਕਨੀਸ਼ੀਅਨ, ਲੈਬ ਟੈਕਨੀਸ਼ੀਅਨ, ਇਹੋ ਜਿਹੇ ਕੋਰਸ ਲਵੋ, ਠੀਕ ਹੈ। ਜਾਂ ਤੁਸੀਂ ਪਲੰਬਰ, ਕਾਰਪੈਂਟਰ, ਹੋਮ ਕੰਸਟਰਕਸ਼ਨ, ਜਿਹੜੇ ਘਰ ਬਣਾਉਂਦੇ ਮਿਸਤਰੀ, ਉਹੋ ਜਿਹੇ ਕੋਰਸ, ਮਕੈਨਿਕ ਹੈ ਨਾ, ਏ ਸੀ ਰਿਪੇਅਰ ਜਾਂ ਐਚ ਵੈਕ, ਮਤਲਬ ਜਿਹੜੇ ਐਚ ਵੈਕ ਕਹਿੰਦੇ ਆ ਇੱਥੇ, ਜਿਵੇਂ ਕਿ ਹੀਟਰ ਰਿਪੇਅਰ ਹੈ ਨਾ, ਇਹੋ ਜਿਹੇ ਛੋਟੇ ਮੋਟੇ ਕੋਰਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਕੰਮ ਘਰੋਂ ਸਿੱਖ ਕੇ ਆਓ। ਜੇ ਤੁਹਾਨੂੰ ਕੋਈ ਹੋਰ ਕੰਮ ਵੀ ਨਹੀਂ ਮਿਲਦਾ, ਇੱਥੇ ਸਨੋ ਹਟਾਉਣ ਦਾ ਕੰਮ ਆ, ਲੋਕਾਂ ਦੇ ਘਰੋਂ ਘਰੀ ਜਾਓ ਅਤੇ ਪੁੱਛੋ ਲੋਕਾਂ ਨੂੰ ਵੀ ਯਾਰ ਸਨੋ ਹਟਾ ਦੇਣੇ, ਸਾਨੂੰ ਦੇ ਦਿਓ ਜਦੋਂ ਦੇਣੇ ਆ। ਉਹ ਕੰਮ ਤੁਹਾਨੂੰ ਮਿਲਦਾ ਇੱਥੇ, ਘਾਹ ਕੱਟੋ ਲੋਕਾਂ ਦਾ, ਠੀਕ ਹੈ। ਕੰਮ ਕਰਨ 'ਚ ਕੋਈ ਸ਼ਰਮ ਨਹੀਂ। ਇੱਥੇ ਆਉਂਦੇ ਸਾਡੇ, ਮੇਰੇ ਕੋਲ ਘਰੇ ਆਉਂਦੇ ਬੱਚੇ, ਫੋਨ ਕਰਕੇ ਪੁੱਛਦੇ ਆ, ਕਹਿੰਦੇ ਡੋਰ ਬੈਲ ਕਰਦੇ ਸਾਡੀ, ਕਹਿੰਦੇ ਜੀ ਤੁਹਾਡਾ ਘਾਹ ਕਿੱਡਾ ਵੱਡਾ ਹੋਇਆ ਵਾ, ਅਸੀਂ ਕੱਟ ਦਿੰਦੇ ਹਾਂ। ਉਹਨਾਂ ਕੋਲ ਮਸ਼ੀਨ ਵੀ ਹੁੰਦੀ ਹੈ, ਉਹਨਾਂ ਕੋਲ ਸਾਰੇ ਸਾਰੇ ਇੰਸਟਰੂਮੈਂਟ ਹੁੰਦੇ ਨੇ ਅਤੇ ਘਾਹ ਕੱਟਦੇ ਉਹ ਪੰਜਾਹ ਡਾਲਰ ਲੈ ਕੇ ਤੁਰ ਜਾਂਦੇ ਨੇ, ਠੀਕ ਹੈ। ਜਾਂ ਉਹ ਕਹਿੰਦੇ ਤੁਹਾਡੇ ਬਾਹਰੋਂ ਘਰ ਖਰਾਬ ਹੋਇਆ ਪਿਆ, ਅਸੀਂ ਵਾਸ਼ ਕਰ ਦਿੰਦੇ ਹਾਂ, ਵਾਸ਼ ਕਰ ਦਿੰਦੇ ਆ, ਸ਼ੀਸ਼ੇ ਸਾਫ਼ ਕਰ ਦਿੰਦੇ, ਵਿੰਡੋ ਸਾਫ਼ ਕਰ ਜਾਂਦੇ ਨੇ। ਕੰਮ ਕਰਨ 'ਚ ਕੀ ਇਤਰਾਜ਼ ਹੈ ਯਾਰ? ਜੇ ਤੁਸੀਂ ਇੱਕ ਤੁਸੀਂ ਸੰਘਰਸ਼ 'ਚ ਹੋਣਾ, ਤੁਹਾਨੂੰ ਪੈਸੇ ਦੀ ਲੋੜ ਆ ਤਾਂ ਕੰਮ ਕਰੋ। ਲੋਕਾਂ ਦੇ ਘਰੋਂ ਘਰੀ ਡੋਰ ਨੌਕ ਕਰੋ, ਉਹਨਾਂ ਨੂੰ ਪੁੱਛੋ ਤੁਹਾਨੂੰ ਘਰੇ ਕੋਈ ਕੰਮ ਕਰਨ ਵਾਲਾ ਪਿਆ ਤੁਹਾਡਾ, ਮੈਂ ਕਰ ਦਿੰਦਾ, ਹੈ ਨਾ। ਕਈ ਬਜ਼ੁਰਗ ਬੰਦੇ ਉਹਨਾਂ ਤੋਂ ਕੰਮ ਹੁੰਦਾ ਨਹੀਂ, ਈਵਨ ਉਹ ਕਈ ਬੰਦੇ ਤਾਂ ਇਹੋ ਜਿਹੇ ਹੁੰਦੇ ਆ, ਉਹਨੂੰ ਉਹ ਕਹਿੰਦੇ ਸਾਨੂੰ ਯਾਰ ਵੀ ਅਸੀਂ ਆਹ ਪੈਸੇ ਫੜੋ, ਸਾਨੂੰ ਸਮਾਨ ਹੀ ਲਿਆ ਦਿਓ, ਜਾਂ ਸਾਡੇ ਨਾਲ ਹੈਲਪ ਕਰ ਦਿਓ ਸਾਡੀ, ਸਾਡੇ ਪਿੱਛੇ ਸਮਾਨ ਪਿਆ ਮੂਵ ਕਰਨ ਵਾਲਾ ਉਹ ਕਰਵਾ ਦਿਓ, ਸਾਡੇ ਰੂਮ ਸਾਫ਼ ਕਰਨੇ ਪਏ ਉਹ ਕਰਵਾ ਦਿਓ। ਮਤਲਬ ਪੁੱਛੋ, ਡੋਰ ਨੌਕ ਕਰੋ, ਡੋਰ ਖੜਕਾਓ ਲੋਕਾਂ ਦੇ ਜਾ ਕੇ ਵੀ ਅਸੀਂ ਇਹ ਕੰਮ ਕਰਦੇ ਹਾਂ, ਵੀ ਮੈਂ ਸਟੂਡੈਂਟ ਹਾਂ ਜੀ ਅਤੇ ਮੈਂ ਮੈਨੂੰ ਕੰਮ ਦੀ ਲੋੜ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਮੈਨੂੰ ਦੇ ਦਿਓ। ਇਸ ਤਰ੍ਹਾਂ ਮਿਹਨਤ ਕਰਨੀ ਪੈਂਦੀ ਹੈ, ਠੀਕ ਹੈ। ਅਤੇ ਤੁਸੀਂ ਕੋਈ ਹੈਂਡੀਮੈਨ ਹੋ, ਘਰੋਂ ਕੰਮ ਸਿੱਖ ਕੇ ਆਓ ਉੱਥੋਂ, ਬਿਊਟੀਸ਼ਨ ਹੋ, ਵਾਲ ਕੱਟ ਕਰ ਸਕਦੇ ਹੋ, ਠੀਕ ਹੈ। ਜਾਂ ਤੁਸੀਂ ਕਹਿ ਲਓ ਘਰੋਂ ਸਿੱਖ ਕੇ ਆਓ ਵੀ ਕੋਈ ਮਾੜੀ ਮੋਟੀ ਰਿਪੇਅਰ ਕਰ ਸਕਦੇ ਟੁੱਟ ਭੱਜ ਦੀ, ਹੈ ਨਾ, ਪਲੰਬਿੰਗ ਦਾ ਕੰਮ ਜਾਂ ਕਿਸੇ ਕਾਰਪੈਂਟਰ ਦਾ ਕੰਮ ਆਉਂਦਾ ਤੁਹਾਨੂੰ, ਉਹ ਕੰਮ ਯੂਜ਼ ਕਰੋ ਇੱਥੇ ਆ ਕੇ। ਬੇਈਮਾਨੀ ਨਾ ਕਰੋ, ਇਮਾਨਦਾਰੀ ਨਾਲ ਕੰਮ ਕਰੋ। ਜੋ ਵੀ ਕੰਮ ਕਰਦੇ ਹੋ ਬੜੀ ਇਮਾਨਦਾਰੀ ਨਾਲ ਕਰੋ, ਠੀਕ ਹੈ। ਉਸ ਜੋ ਵੀ ਉੱਥੋਂ ਦਾ ਰੂਲ ਹੈ, ਇੱਥੋਂ ਦਾ ਸੇਫਟੀ ਨੂੰ ਵਰਤਦੇ ਹੋਏ ਉਹ ਰੂਲ ਫਾਲੋ ਕਰੋ। ਤੁਸੀਂ ਦੇਖੋਗੇ ਯਾਰ, ਤੁਸੀਂ ਪੰਜ ਚਾਰ ਸਾਲ ਦੀ ਮਿਹਨਤ ਦੇ ਵਿੱਚ ਸਾਰੀ ਜ਼ਿੰਦਗੀ ਬਣਾ ਲਓਗੇ ਆਪਦੀ। ਕੋਈ ਕਿਤੇ ਕੁਛ ਨਹੀਂ ਹੋਣ ਲੱਗਿਆ, ਪਰ ਤੁਹਾਨੂੰ ਰੂਲ ਫਾਲੋ ਕਰਨੇ ਪੈਣਗੇ। ਤੁਹਾਨੂੰ ਆਪਦੀ ਮਰਜ਼ੀ ਨਹੀਂ ਚੱਲਣੀ ਇੱਥੇ। ਤੁਸੀਂ ਆਪਾਂ ਇਸ ਕੰਟਰੀ 'ਚ ਆਏ ਹਾਂ, ਆਪਾਂ ਨੂੰ ਇਸ ਕੰਟਰੀ ਦੇ ਰੂਲ ਫਾਲੋ ਕਰਨੇ ਪੈਣੇ ਆ। ਆਪਾਂ ਆਪ ਦਾ ਰੂਲ ਨਹੀਂ ਬਣਾ ਸਕਦੇ। ਫਿਰ ਜੇ ਤੁਸੀਂ ਜੇ ਤੁਸੀਂ ਆਪ ਦਾ ਰੂਲ ਆਪ ਇੱਥੇ ਚਲਾਉਣ ਲੱਗੇ ਨਾ, ਤਾਂ ਤੁਸੀਂ ਫੇਲ ਹੋ। ਬਸ ਤੁਸੀਂ ਸਮਝ ਲਓ ਵੀ ਜੇ ਤੁਸੀਂ ਸੋਚਣ ਲੱਗ ਵੀ ਮੈਂ ਐਂ ਕਰਦਾ, ਮੈਂ ਸਹੀ ਹਾਂ, ਪਰ ਤੁਸੀਂ ਫੇਲ ਹੋ। ਇੱਥੇ ਬਹੁਤ ਘੱਟ ਰਿਸ਼ਵਤਖੋਰੀ ਹੈ, ਬੇਅੰਤ ਪੈਸਾ ਪਿਆ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ, ਪਰ ਬਣੂ ਕਿਵੇਂ? ਜੇ ਤੁਸੀਂ ਇੱਥੋਂ ਦੇ ਰੂਲ ਫਾਲੋ ਕਰੋਗੇ ਤਾਂ। ਆਓ, ਇਹ ਤੁਹਾਨੂੰ welcome ਕਰਦਾ, welcome ਕਰਦਾ ਰਹਿਣਾਗਾ, ਠੀਕ ਹੈ। ਕੁਛ ਕੁ ਲੋਕ ਨੇ ਜਿਹੜੇ ਖਰਾਬੀ ਕਰਦੇ ਆ, ਉਹਨਾਂ ਕਰਕੇ ਇਹ ਥੋੜ੍ਹੇ ਬਹੁਤੇ ਰੂਲ ਸਖਤ ਕੀਤੇ ਨੇ, ਪਰ ਇਹ ਜ਼ਿਆਦਾਤਰ ਨਹੀਂ ਰੱਖਦੇ, ਫਿਰ ਫਿਰ ਇਹ ਖੋਲ੍ਹ ਦੇਣਗੇ। ਪਰ ਫਿਰ ਵੀ ਤੁਸੀਂ ਇੱਕ ਚੰਗਾ ਸਟੂਡੈਂਟ, ਚੰਗਾ ਵਸਨੀਕ ਬਣੋ ਇੱਥੋਂ ਦੇ, ਅਤੇ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਤੁਹਾਨੂੰ ਤਰੱਕੀ ਮਿਲੂ, ਫੇਮ ਮਿਲੂ, ਪੈਸਾ ਮਿਲੂ, ਪਿਆਰ ਮਿਲੂ। ਇਹ ਕੰਟਰੀ ਇਹੋ ਜਿਹਾ, ਡਰਨ ਦੀ ਲੋੜ ਨਹੀਂ। ਜਿਹੜੇ ਸਟੂਡੈਂਟ ਆ ਰਹੇ ਨੇ ਉਹਨਾਂ ਨੂੰ ਵੀ, ਜਿਹੜੇ ਸਟੂਡੈਂਟ ਇੱਥੇ ਆ ਗਏ ਉਹਨਾਂ ਨੂੰ ਵੀ, ਕਿਉਂਕਿ ਇਹ ਸਭ ਨੂੰ welcome ਕਰਦਾ, ਸਭ ਨੂੰ ਪਿਆਰ ਮਿਲਦਾ, ਸਭ ਨੂੰ ਇਹ ਬਾਹਾਂ 'ਚ ਲੈਂਦਾ ਕੈਨੇਡਾ। ਅਤੇ ਪਰ ਉਹੀ ਗੱਲ ਆ ਜਾਂਦੀ ਹੈ, ਇੱਥੋਂ ਦੇ ਮੁਤਾਬਕ ਇੱਥੋਂ ਦਾ ਬਣ ਕੇ ਚੱਲਣਾ ਪਊ, ਉੱਥੋਂ ਦੀ ਮੈਂਟੈਲਿਟੀ, ਉੱਥੋਂ ਦੀ ਸੋਚ ਉੱਥੇ ਛੱਡਣੀ ਪੈਣੀ ਹੈ, ਫਿਰ ਤੁਸੀਂ ਕਾਮਯਾਬ ਹੁੰਦੇ ਹੋ। ਇਹ ਧਿਆਨ 'ਚ ਰੱਖਣਾ ਪਊਗਾ ਸਾਨੂੰ ਹਮੇਸ਼ਾ।